ਇੱਕ ਵਾਰ ਦੀ ਗੱਲ ਹੈ, ਕੁਝ ਲੋਕ ਮਿਲ ਕੇ ਬੱਸ ਰਾਹੀਂ ਕਿਸੇ ਤੀਰਥ ਯਾਤਰਾ ਤੇ ਜਾ ਰਹੇ ਸਨ। ਸਾਰੇ ਆਪਣੀਆਂ ਆਪਣੀਆਂ ਗੱਲਾਂ ਵਿੱਚ ਰੁੱਝੇ ਹੋਏ ਸਨ। ਕੁਝ ਆਪਣੇ ਕਾਰੋਬਾਰ ਦੀਆਂ ਗੱਲਾਂ ਕਰ ਰਹੇ ਸਨ, ਕੁਝ ਆਪਣੀ ਕਿਸੇ ਪ੍ਰਾਪਤੀ ਦੀਆਂ ਸ਼ੇਖੀਆਂ ਮਾਰ ਰਹੇ ਸਨ, ਕੁਝ ਕਿਸੇ ਦੀ ਚੁਗਲੀ ਨਿੰਦਿਆ ਕਰ ਰਹੇ ਸਨ ਤੇ ਕੁਝ ਵੈਸੇ ਹੀ ਮਗਜਾਲੀ ਮਾਰ ਰਹੇ ਸਨ। ਸਾਰੀ ਬੱਸ ਵਿੱਚ ਕੇਵਲ ਇੱਕ ਯਾਤਰੀ ਅਜਿਹਾ ਸੀ ਜੋ ਇੱਕ ਪਾਸੇ ਬੈਠਾ ਕੋਈ ਪਾਠ ਆਦਿ ਕਰ ਰਿਹਾ ਸੀ। ਰਾਹ ਵਿੱਚ ਜ਼ੋਰਦਾਰ ਬਾਰਿਸ਼ ਹੋਣ ਲੱਗ ਪਈ। ਬਿਜਲੀ ਬਹੁਤ ਤੇਜ਼ੀ ਨਾਲ ਚਮਕ ਰਹੀ ਸੀ ਅਤੇ ਵਾਰ-ਵਾਰ ਬੱਸ ਉੱਪਰ ਡਿੱਗਣ ਵਾਲੀ ਹੋ ਕੇ ਵਾਪਸ ਚਲੀ ਜਾਂਦੀ ਸੀ। ਡਰਾਈਵਰ ਤੇ ਕੰਡਕਟਰ ਨੇ ਮੁਸਾਫਰਾਂ ਨਾਲ ਸਲਾਹ ਕਰਕੇ ਬੱਸ ਇੱਕ ਪਾਸੇ ਖੜ੍ਹੀ ਕਰ ਦਿੱਤੀ। ਇੱਕ ਬਜ਼ੁਰਗ ਯਾਤਰੀ ਕਹਿਣ ਲੱਗਾ, "ਭਾਈ, ਆਪਣੇ ਵਿੱਚ ਕੋਈ ਬੁਰਾ ਬੰਦਾ ਬੈਠਾ ਅਤੇ ਬਿਜਲੀ ਵਾਰ-ਵਾਰ ਉਸ ਤੇ ਡਿੱਗਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਬਾਕੀ ਸਾਰੇ ਬੰਦੇ ਨੇਕ ਹੋਣ ਕਾਰਨ ਬਿਜਲੀ ਟਲ ਰਹੀ ਹੈ। ਬੱਸ ਵਿੱਚੋਂ ਇਕੱਲਾ-ਇਕੱਲਾ ਯਾਤਰੀ ਹੇਠ ਉਤਰੇਗਾ ਅਤੇ ਉਹ ਸਾਹਮਣੇ ਰੁੱਖ ਤੇ ਹੱਥ ਲਾ ਕੇ ਵਾਪਸ ਆਵੇਗਾ।" ਉਸਨੇ ਇੱਕ ਕਿਸ਼ਤੀ ਦੀ ਉਦਾਹਰਨ ਵੀ ਦਿੱਤੀ, ਜੋ ਕਿਸੇ ਪਾਪੀ ਬੰਦੇ ਦੇ ਵਿੱਚ ਹੋਣ ਕਾਰਨ ਸਮੁੰਦਰ ਵਿੱਚ ਡੁੱਬ ਗਈ ਸੀ ਅਤੇ ਕੇਵਲ ਇੱਕ ਹੀ ਯਾਤਰੀ ਬਚ ਸਕਿਆ ਸੀ। ਸਾਰੇ ਉਸ ਸਿਆਣੇ ਬੰਦੇ ਦੀ ਸਲਾਹ ਨਾਲ ਸਹਿਮਤ ਹੋ ਗਏ ਅਤੇ ਇੱਕ-ਇੱਕ ਕਰਕੇ ਬੱਸ ਵਿੱਚੋਂ ਉਤਰਨ ਲੱਗੇ। ਹਰ ਮੁਸਾਫਿਰ ਡਰਦਾ ਡਰਦਾ ਰੁੱਖ ਕੋਲ ਜਾਂਦਾ, ਉਸ ਤੇ ਹੱਥ ਲਾ ਕੇ ਵਾਪਸ ਆਉਂਦਾ ਅਤੇ ਫਿਰ ਬੱਸ ਵਿੱਚ ਸਵਾਰ ਹੋ ਕੇ ਸੁੱਖ ਦਾ ਸਾਹ ਲੈਂਦਾ। ਇਸ ਤਰ੍ਹਾਂ ਪਾਠ ਕਰਨ ਵਾਲੇ ਇਕੱਲੇ ਯਾਤਰੀ ਨੂੰ ਛੱਡ ਕੇ ਬਾਕੀ ਸਾਰੇ ਯਾਤਰੀ ਰੁੱਖ ਨੂੰ ਛੋਹ ਕੇ ਵਾਪਸ ਆ ਗਏ, ਪਰ ਕਿਸੇ ਤੇ ਬਿਜਲੀ ਨਾ ਡਿੱਗੀ। ਸਾਰੇ ਯਾਤਰੀ ਮਨ ਵਿੱਚ ਸੋਚ ਰਹੇ ਸਨ ਅਤੇ ਕੁਝ ਤਾਂ ਘੁਸਰ-ਮੁਸਰ ਵੀ ਕਰ ਰਹੇ ਸਨ ਕਿ ਇਹ ਆਖਰੀ ਯਾਤਰੀ ਹੀ ਕੋਈ ਪਾਪੀ ਵਿਅਕਤੀ ਹੈ ਅਤੇ ਜਦ ਇਹ ਰੁੱਖ ਨੂੰ ਹੱਥ ਲਾਉਣ ਜਾਵੇਗਾ ਤਾਂ ਬਿਜਲੀ ਇਸ ਤੇ ਹੀ ਡਿੱਗੇਗੀ। ਜਦ ਉਸ ਨੂੰ ਬੱਸ ਵਿੱਚੋਂ ਉਤਰਨ ਲਈ ਕਿਹਾ ਗਿਆ ਤਾਂ ਉਹ ਕਹਿਣ ਲੱਗਾ ਕਿ ਹੁਣ ਬਿਜਲੀ ਕੜਕਣੀ ਬੰਦ ਹੋ ਗਈ ਅਤੇ ਇਹ ਬੱਸ ਤੇ ਨਹੀਂ ਡਿੱਗੇਗੀ, ਸੋ ਬੱਸ ਅੱਗੇ ਤੋਰ ਲੈਣੀ ਚਾਹੀਦੀ ਹੈ। ਪਰ ਸਾਰੇ ਯਾਤਰੀ ਸੋਚ ਰਹੇ ਸਨ ਕਿ ਉਹ ਪਾਪੀ ਬੰਦਾ ਮਰਨ ਤੋਂ ਡਰ ਰਿਹਾ ਹੈ, ਜਿਸ ਕਾਰਨ ਉਹ ਬੱਸ ਵਿੱਚ ਹੇਠ ਉਤਰਨ ਤੋਂ ਝਿਜਕ ਰਿਹਾ ਹੈ। ਸੋ ਸਭ ਨੇ ਰੌਲਾ ਪਾ ਕੇ ਉਸ ਨੂੰ ਬੱਸ ਵਿੱਚੋਂ ਉਤਾਰ ਦਿੱਤਾ। ਰੱਬ ਦੀ ਕਰਨੀ ਐਸੀ ਹੋਈ ਕਿ ਜਦ ਉਹ ਯਾਤਰੀ ਰੁੱਖ ਨੂੰ ਹੱਥ ਲਾਉਣ ਗਿਆ ਤਾਂ ਪੂਰੀ ਬੱਸ ਤੇ ਹੀ ਬਿਜਲੀ ਡਿੱਗ ਪਈ ਅਤੇ ਕੇਵਲ ਰੁੱਖ ਕੋਲ ਗਿਆ ਹੋਇਆ ਉਹ ਇਕੱਲਾ ਯਾਤਰੀ ਹੀ ਇਸ ਦੀ ਮਾਰ ਤੋਂ ਬਚ ਸਕਿਆ। ਸ਼ਾਇਦ ਉਸ ਕਾਰਨ ਹੀ ਸਾਰੀ ਬੱਸ ਦਾ ਬਚਾਅ ਹੋ ਰਿਹਾ ਸੀ। ਸੱਚਮੁੱਚ ਇੱਕ ਬੁਰਾ ਬੰਦਾ ਬਹੁਤ ਸਾਰਿਆਂ ਨੂੰ ਮਾਰ ਸਕਦਾ ਹੈ ਅਤੇ ਇੱਕ ਚੰਗਾ ਬੰਦਾ ਬਹੁਤ ਸਾਰਿਆਂ ਨੂੰ ਤਾਰ ਸਕਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਚੰਗੇ ਕਾਰਜ ਕਰਨੇ ਚਾਹੀਦੇ ਹਨ ਅਤੇ ਆਪਣੇ ਮਨ ਨੂੰ ਚੰਗਿਆਈ ਵਾਲੇ ਪਾਸੇ ਹੀ ਲਾ ਕੇ ਰੱਖਣਾ ਚਾਹੀਦਾ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਇਸ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ Sirjana TV ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਹੋਰ ਨਵੇਂ-ਨਵੇਂ ਅਪਲੋਡ ਅਸੀਂ ਦਿਖਾ ਸਕੀਏ। ਬਹੁਤ ਬਹੁਤ ਧੰਨਵਾਦ।